ਲੋਹੜੀਆਂ ਨੂੰ ਨੱਚੀਆਂ, ਦੀਵਾਲੀਆਂ ਨੂੰ ਨੱਚੀਆਂ, ਝਾਂਜਰਾਂ ਦਾ ਸ਼ੋਰ ਵੰਗਾਂ ਵਾਲੀਆਂ ਵੀ ਨੱਚੀਆਂ। ਵਿਰਸੇ ਦੀ ਬਾਤ ਜਦੋਂ ਪਾਉਣ ਨੀ ਪੰਜਾਬਣਾਂ, ਨੱਚ ਨੱਚ ਧਰਤੀ ਹਿਲਾਉਣ ਨੀ ਪੰਜਾਬਣਾਂ, ਨੱਚ ਨੱਚ ਧਰਤੀ ਹਿਲਾਉਣ ਨੀ ਪੰਜਾਬਣਾਂ। ਵਿੱਦਿਆ ਪੜ੍ਹਾਈ ਵਿੱਚ ਮੱਲਾਂ ਬਹੁਤ ਮਾਰੀਆਂ, ਮਿਹਨਤ ਕਰਨ ਲਈ ਡਿਗਰੀਆਂ ਭਾਰੀਆਂ। ਸਰਹੱਦਾਂ ਉੱਤੇ ਡਿਊਟੀ ਨੀ ਨਿਭਾਉਣ ਨੀ ਪੰਜਾਬਣਾਂ, ਨੱਚ ਨੱਚ ਧਰਤੀ ਹਿਲਾਉਣ ਨੀ ਪੰਜਾਬਣਾਂ, ਨੱਚ ਨੱਚ ਧਰਤੀ ਹਿਲਾਉਣ ਨੀ ਪੰਜਾਬਣਾਂ। ਜਿੱਤ ਕੇ ਵਿਧਾਇਕ ਬਣ ਮੰਤਰੀ ਵੀ ਜਾਂਦੀਆਂ, ਇਮਾਨਦਾਰੀ ਨਾਲ ਬੜਾ ਰੁਤਬਾ ਨਿਭਾਉਂਦੀਆਂ। ਰਾਜ ਪ੍ਰਸ਼ਾਸਨ ਚਲਾਉਣ ਨੀ ਪੰਜਾਬਣਾਂ, ਨੱਚ ਨੱਚ ਧਰਤੀ ਹਿਲਾਉਣ ਨੀ ਪੰਜਾਬਣਾਂ, ਨੱਚ ਨੱਚ ਧਰਤੀ ਹਿਲਾਉਣ ਨੀ ਪੰਜਾਬਣਾਂ। ਅੱਜ ਦੀਆਂ ਕੁੜੀਆਂ ਏ ਕੁੜੀਆਂ ਨਾ ਰਹਿ ਗਈਆਂ, ਅੱਜ ਦੀਆਂ ਕੁੜੀਆਂ ਨਾ ਕੁੜੀਆਂ ਏ ਰਹਿ ਗਈਆਂ। ਹੱਕ ਜੋ ਬਰਾਬਰ ਦਾ ਬਣਦਾ ਸੀ ਲੈ ਗਈਆਂ, ਹੱਕ ਜੋ ਬਰਾਬਰ ਦਾ ਬਣਦਾ ਸੀ ਲੈ ਗਈਆਂ। ਮੱਖਣ ਸ਼ਰਮਾ ਝਾਂਸੀ ਵਾਂਗੂ ਜਿਊਣ ਨੀ ਪੰਜਾਬਣਾਂ, ਨੱਚ ਨੱਚ ਧਰਤੀ ਹਿਲਾਉਣ ਨੀ ਪੰਜਾਬਣਾਂ, ਨੱਚ ਨੱਚ ਧਰਤੀ ਹਿਲਾਉਣ ਨੀ ਪੰਜਾਬਣਾਂ, ਨੱਚ ਨੱਚ ਧਰਤੀ ਹਿਲਾਉਣ ਨੀ ਪੰਜਾਬਣਾਂ।